ਅੱਜ ਦੋਰਾਹੇ ਵਾਲੇ ਪੁਲ ਸੰਬੰਧੀ ਬੀਜੇਪੀ ਪੰਜਾਬ ਤੇ ਖੈਰਾਤ ਦੇ ਨਾਲ ਬਣਿਆ ਮੰਤਰੀ ਰਵਨੀਤ ਬਿੱਟੂ ਦੋਨੋਂ ਇਸ ਪੁਲ ਬਾਰੇ ਇਹ ਗੱਲ ਕਹਿ ਰਹੇ ਆ ਕਿ ਜਿਹੜੀ ਐਨਓਸੀ ਆ ਉਹ ਪੁਰਾਣੀ ਆ, ਤੇ ਦੂਜੀ ਗੱਲ ਕਹਿ ਰਹੇ ਆ ਕਿ ਸ਼ਰਤਾਂ ਨਾਲ ਦਿੱਤੀ ਆ, ਵਿਦ ਕੰਡੀਸ਼ਨਲ ਦਿੱਤੀ ਆ। ਮੈਂ ਤੈਨੂੰ ਕਹਿਣਾ ਚਾਹੁੰਦਾ ਰਵਨੀਤ ਸਿਆਂ, ਇਹ ਜਿਹੜੀ ਤੇਰੀ ਇਲਾਕਾ ਨਾ, ਤੂੰ ਸ਼ਾਇਦ ਇਸ ਪੁਲ ਕਰਕੇ ਆਪਣੇ ਪੁਰਖਿਆਂ ਦੀ ਰਾਜਨੀਤੀ ਨੂੰ ਜਿੰਦਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜੀ ਕਿ ਨਹੀਂ ਹੋ ਸਕਦੀ। ਭਾਈ, ਪੰਜਾਬ ਦੇ ਵਿੱਚ ਇਕੱਲਾ ਇਹੀ ਪੁਲ ਬਣ ਰਿਹਾ, ਬਾਕੀ ਜਗ੍ਹਾ ਤੇ ਵੀ ਪੰਜਾਬ ਸਰਕਾਰ ਨੇ ਕੰਡੀਸ਼ਨਲ ਐਨਓਸੀ ਦਿੱਤੀਆਂ ਨੇ। ਜਿੱਥੇ ਧੂਰੀ ਗਿਆ ਸੀ ਉੱਥੇ ਵੀ ਕੰਡੀਸ਼ਨਲ ਹੀ ਐਨਓਸੀ ਦਿੱਤੀ ਆ। ਅਨਕੰਡੀਸ਼ਨਲ ਇੱਕ ਵੀ ਐਨਓਸੀ ਦਿਖਾ ਦੇ ਰਵਨੀਤ ਬਿੱਟੂ, ਇੱਕ ਵੀ ਐਨਓਸੀ ਅਨਕੰਡੀਸ਼ਨਲ ਦਿਖਾ ਦੇ। ਜਦੋਂ ਸਰਕਾਰ ਨੇ ਐਨਓਸੀ ਦੇਣੀ ਆ ਉਹ ਵਿਦ ਕੰਡੀਸ਼ਨਲ ਹੁੰਦੀ ਆ, ਐਨਓਸੀ ਅਨਕੰਡੀਸ਼ਨਲ ਨਹੀਂ ਹੁੰਦੀ। ਅਨਕੰਡੀਸ਼ਨਲ ਦਾ ਮਤਲਬ ਜਿੱਥੇ ਮਰਜ਼ੀ ਜੋ ਮਰਜ਼ੀ ਤੁਸੀਂ ਕਰਦੇ ਹੋ। ਪੰਜਾਬ ਸਰਕਾਰ ਸਰਕਾਰ ਆ ਇਹ, ਇਹ ਮੂਰਖਾ ਇਦਾਂ ਨਹੀਂ ਕੁਝ ਕਹਿ ਸਕਦੇ। ਇਸ ਲਈ ਵਿਦ ਕੰਡੀਸ਼ਨਲ ਤੁਹਾਨੂੰ ਐਨਓਸੀ ਅੱਜ ਤੋਂ ਅੱਠ ਮਹੀਨੇ ਪਹਿਲਾਂ ਚੌਵੀ ਦੇ ਵਿੱਚ ਦੇ ਚੁੱਕੇ ਆ, ਤੈਨੂੰ ਪਹਿਲਾਂ ਵੀ ਉਹ ਕਾਗਜ਼ ਦਿਖਾ ਚੁੱਕਿਆ ਮੈਂ। ਤੇ ਮੈਨੂੰ ਲੱਗਦਾ ਕਿ ਬਾਕੀ ਦੇ ਜਿਹੜੇ ਪੰਜਾਬ ਦੇ ਵਿੱਚ ਪੁਲ ਬਣੇ ਆ ਉਹਨਾਂ ਦੀ ਵੀ ਦੇਖ ਲਈ ਐਨਓਸੀ, ਉਹ ਵੀ ਕੰਡੀਸ਼ਨਲ ਐਨਓਸੀ ਆ। ਅੱਜ ਤੱਕ ਕੋਈ ਵੀ ਸਟੇਟ ਰੇਲਵੇ ਨੂੰ ਚਾਹੇ ਕਿਸੇ ਹੋਰ ਵਿਭਾਗ ਨੂੰ ਕਦੇ ਵੀ ਅਨਕੰਡੀਸ਼ਨਲ ਐਨਓਸੀ ਨਹੀਂ ਦਿੰਦਾ, ਉਹ ਕੰਡੀਸ਼ਨਲ ਐਨਓਸੀ ਦਿੰਦਾ ਮੂਰਖ ਸਾਹਿਬ। ਕਿਉਂਕਿ ਤੂੰ ਮੈਨੂੰ ਪਤਾ ਕਿ ਪੜ੍ਹਿਆ ਲਿਖਿਆ ਤਾਂ ਜ਼ਿਆਦਾ ਹੈ ਨਹੀਂ, ਦਸ ਬਾਰਾਂ ਪਾਸ ਆ, ਤੇ ਇਸ ਲਈ ਤੈਨੂੰ ਪਤਾ ਹੀ ਨਹੀਂ ਕਿ ਸਰਕਾਰੀ ਕੰਮ ਕਿਵੇਂ ਹੁੰਦੇ ਆ। ਤੇਰਾ ਕੱਲ ਇੰਜੀਨੀਅਰ ਆਇਆ ਸੀ ਅਮਰਜੀਤ ਸਿੰਘ, ਉਹਨੂੰ ਪੁੱਛੀ, ਉਹ ਸਾਰਿਆਂ ਦੇ ਵਿੱਚ ਪੱਤਰਕਾਰਾਂ ਦੇ ਵਿੱਚ ਮੰਨ ਕੇ ਗਿਆ ਕਿ ਪੰਜਾਬ ਸਰਕਾਰ ਨੇ ਐਨਓਸੀ ਦੇਤੀ ਤੇ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਟੈਂਡਰ ਲਾ ਰਹੇ ਹਾਂ। ਬਿੱਟੂ ਸਾਹਿਬ, ਮੰਤਰੀ ਸਾਹਿਬ, ਭੀਖ ਨਾ ਬਣੇ ਹੋਏ ਮੰਤਰੀ ਸਾਹਿਬ, ਲੋਕਾਂ ਦੀ ਖੈਰਾਤ ਨਾਲ ਬੀਜੇਪੀ ਦੇ ਤਲਵੇ ਚੱਟ ਕੇ ਬਣੇ ਮੰਤਰੀ ਸਾਹਿਬ, ਇਹ ਇਦਾਂ ਤਲਵੇ ਚੱਟਣ ਦੇ ਨਾਲ ਨਹੀਂ ਕੋਈ ਗੱਲਾਂ ਬਣਨੀਆਂ। ਲੋਕਾਂ ਦੇ ਨਾਲ ਖੜੋ। ਤੇਰੇ ਇਲਾਕੇ ਦੇ ਲੋਕ ਦੁਖੀ ਹੁੰਦੇ ਆ ਉਸ ਪੁਲ ਕਰਕੇ, ਤੇਰੇ ਇਲਾਕੇ ਦੇ ਲੋਕ, ਤੇਰਾ ਭੂਆ, ਤੇਰੀ ਫੁੱਫੜ ਦੁਖੀ ਹੁੰਦੇ ਆ ਕਿਉਂਕਿ ਉਹਨਾਂ ਦਾ ਪਿੰਡ ਉੱਥੇ ਆ। ਭਾਈ ਉਹਨਾਂ ਲਈ ਉਹ ਕੁਝ ਕਰ ਲਾ, ਕਿਉਂ ਤੂੰ ਰਾਜਨੀਤੀ ਕਰਦਾ?
ਸਰਕਾਰ ਨੇ ਤੈਨੂੰ ਐਨਓਸੀ ਦੇਤੀ ਤੇ ਉਹਦੇ ਕੰਮ ਕਰਾ, ਜਾਂ ਸਿੱਧਾ ਹੀ ਕਹਿ ਕਿ ਮੈਂ ਤਾਂ ਭਾਈ ਤਲਵੇ ਚੱਟ ਕੇ ਮੰਤਰੀ ਮੰਤਰੀ ਬਣਿਆ, ਮੇਰੀ ਬੀਜੇਪੀ ਵਾਲੇ ਕੋਈ ਪੁੱਛ ਨਹੀਂ, ਮੈਨੂੰ ਪੁੱਛਦੇ ਨਹੀਂ ਬੀਜੇਪੀ ਵਾਲੇ, ਇਸ ਲਈ ਮੈਂ ਰਾਜ ਮੰਤਰੀ ਤਾਂ ਸਿਰਫ ਦਿਖਾਵੇ ਲਈ ਆ, ਪੰਜ ਸੱਤ ਗੱਡੀਆਂ ਅੱਗੇ ਪਿੱਛੇ ਘੁਮਾਉਣ ਲਈ ਆ, ਲੋਕਾਂ ਦੇ ਕੰਮ ਨਾ ਹੀ। ਭਾਈ ਜੇ ਹੁਣ ਤੇਰੇ ਕੋਲ ਤਾਕਤ ਆ, ਜੇ ਬੀਜੇਪੀ ਨੇ ਤੈਨੂੰ ਕੋਈ ਤਾਕਤ ਦਿੱਤੀ ਆ, ਕੋਈ ਮੰਤਰੀ ਬਣਾਇਆ, ਤਾਂ ਆਪਦੇ ਇਲਾਕੇ ਦਾ ਭਲਾ ਕਰ ਲਾ। ਐਦਾਂ ਦੀਆਂ ਚੂਤ ਚਲਾਕੀਆਂ ਨਹੀਂ ਚੱਲਦੀਆਂ ਹੁੰਦੀਆਂ ਕਿ ਇੱਥੇ ਬਿੰਦੀ ਨਹੀਂ ਲੱਗੀ ਕਿ ਆ ਐਨਓਸੀ ਦੇ ਉੱਤੇ ਇੱਥੇ ਟਿੱਪੀ ਘੱਟ ਲਾਤੀ, ਇਹਨੂੰ ਐਂ ਕਰਤਾ, ਉਹਨੂੰ ਵੋ ਕਰਤਾ। ਤੂੰ ਆਪ ਹੀ ਤਾਂ ਮੰਨੀ ਜਾਂਦਾ ਕਿ ਐਨਓਸੀ ਦੇਤੀ। ਇੱਕ ਵੀ ਐਨਓਸੀ ਆਪਦੇ ਪੇਜ ਤੇ ਅਨਕੰਡੀਸ਼ਨਲ ਪਾ ਕੇ ਦਿਖਾ ਦੀ ਚੱਲ। ਇਸ ਲਈ ਬੰਦੇ ਦਾ ਪੁੱਤ ਬਣ ਕੇ ਇਹ ਜਿਹੜਾ ਪੁਲ ਬਣਾ, ਨਹੀਂ ਤੇਰਾ ਜਲੂਸ ਕੱਢਾਂਗੇ। ਜਿੱਥੇ ਤੂੰ ਹੈਗਾ ਉੱਥੇ ਆ ਕੇ ਤੇਰਾ ਜਲੂਸ ਕੱਢਾਂਗੇ। ਇਦਾਂ ਦੀਆਂ ਗੱਲਾਂ ਕਰਕੇ ਤੂੰ ਛੁਪ ਨਹੀਂ ਸਕਦਾ। ਤੇਰੇ ਕੋਲ ਤੇਰੇ ਦਫ਼ਤਰ ਦੇ ਵਿੱਚ ਆ ਕੇ, ਚਾਹੇ ਸਾਨੂੰ ਦਿੱਲੀ ਆ ਕੇ ਤੇਰਾ ਜਲੂਸ ਕੱਢਣਾ ਪਵੇ, ਉੱਥੇ ਆ ਕੇ ਜਲੂਸ ਕੱਢਾਂਗੇ। ਇਸ ਲਈ ਤੈਨੂੰ ਚੇਤਾਵਨੀ ਆ, ਰੇਲਵੇ ਨੂੰ ਚੇਤਾਵਨੀ ਆ ਕਿ ਅਸੀਂ ਟ੍ਰੇਨਾਂ ਬੰਦ ਕਰਾਂਗੇ। ਜਿਵੇਂ ਤੁਸੀਂ ਕਹਿ ਕੇ ਗਏ ਹੋ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹਦਾ ਟੈਂਡਰ ਦੀ ਪ੍ਰਕਿਰਿਆ ਸ਼ੁਰੂ ਹੋਣੀ ਆ, ਜੇ ਨਾ ਸ਼ੁਰੂ ਹੋਈ ਤਾਂ ਤੁਹਾਡੇ ਖਿਲਾਫ ਵੱਡੇ ਪ੍ਰਦਰਸ਼ਨ ਕਰਾਂਗੇ।